ਅੱਜ ਆਪਾਂ ਗੱਲ ਕਰਾਂਗੇ ਮੋਹਾਲੀ ਕੋਰਟ ਦੇ ਵਿੱਚ ਚੌਂਕੀਦਾਰ ਅਤੇ ਪੀਅਨ ਦੀਆਂ ਪੋਸਟਾਂ ਆਈਆਂ ਨੇ ਅਤੇ ਉਹ ਕਿੰਨੀਆਂ ਪੋਸਟਾਂ ਨੇ, ਕੀ ਕੀ ਕੁਆਲੀਫਿਕੇਸ਼ਨਾਂ, ਕੌਣ ਕੌਣ ਉਹਨੂੰ ਅਪਲਾਈ ਕਰ ਸਕਦਾ ਅਤੇ ਏਜ ਕ੍ਰਾਈਟੇਰੀਆ ਕੀ ਹੋਵੇਗਾ। ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਨੂੰ SUBSCRIBE ਨਹੀਂ ਕੀਤਾ ਤਾਂ ਜ਼ਰੂਰ ਕਰ ਲੈਣਾ। ਡਿਟੇਲ ਨੋਟੀਫਿਕੇਸ਼ਨ ਪੜ੍ਹਨ ਲਈ ਤੁਸੀਂ ਡਾਇਰੈਕਟ ਐਸ ਐਸ ਨਗਰ ਦੀ ਵੈਬਸਾਈਟ 'ਤੇ ਵੀ ਜਾ ਸਕਦੇ ਹੋ ਅਤੇ ਉਸ ਤੋਂ ਬਾਅਦ ਤੁਸੀਂ ਰਿਕਰੂਟਮੈਂਟ ਵਾਲੇ ਆਪਸ਼ਨ 'ਤੇ ਕਲਿੱਕ ਕਰੋਗੇ, ਤੁਹਾਨੂੰ ਇਹ ਫਾਰਮ ਮਿਲੇਗਾ। ਅਤੇ ਇਹ Offline ਮੋਡ ਪੋਸਟ ਨੇ, ਬਟ ਰੈਗੂਲਰ ਬੇਸਿਸ 'ਤੇ ਆ। ਟੋਟਲ ਚੌਂਤੀ ਪੋਸਟਾਂ ਨੇ। ਜਿਵੇਂ ਹੀ ਤੁਸੀਂ ਆਪਣਾ ਫਾਰਮ ਭਰੋਗੇ, ਉਹਦੇ ਨਾਲ ਆਪਣੇ ਸਾਰੇ ਤੁਸੀਂ ਪ੍ਰੂਫ ਲਗਾ ਕੇ ਭੇਜਣੇ ਆ, ਤੁਹਾਡੇ ਐਜੂਕੇਸ਼ਨਲ, ਟੈਕਨੀਕਲ ਕੁਆਲੀਫਿਕੇਸ਼ਨ, ਜੋ ਵੀ ਐਕਸਪੀਰੀਅੰਸ ਹੈਗਾ, ਦੋ ਤੁਹਾਡੀਆਂ ਰੀਸੈਂਟ ਪਾਸਪੋਰਟ ਸਾਈਜ਼ ਫੋਟੋਆਂ ਨਾਲ ਅਟੈਚ ਕਰਕੇ ਤੁਸੀਂ ਦੇਣੀਆਂ। ਇੱਕ ਤਾਂ ਫਾਰਮ ਉੱਪਰ ਲੱਗਣੀ ਲੱਗਣੀ, ਦੋ ਤੁਸੀਂ ਐਕਸਟਰਾ ਨਾਲ ਭੇਜਣੀ ਆ। ਅਤੇ ਇਹ ਜਿਹੜੀਆਂ ਪੋਸਟਾਂ ਦੀ ਆਖਰੀ ਮਿਤੀ ਅਪਲਾਈ ਕਰਨ ਦੀ ਹੈਗੀ ਸਤਾਰਾਂ ਪੰਜ ਪੱਚੀ, ਸ਼ਾਮ ਦੇ ਪੰਜ ਵਜੇ ਤੱਕ ਤੁਸੀਂ ਇਹ ਡਾਕੂਮੈਂਟ ਆਪਣੇ ਪਹੁੰਚਦੇ ਕਰਨੇ ਆ ਡਿਸਟ੍ਰਿਕਟ ਕੋਰਟ ਮੋਹਾਲੀ ਦੇ ਵਿੱਚ। ਇਹ ਕਿੰਨੀਆਂ ਪੋਸਟਾਂ ਨੇ? ਟੋਟਲ ਚੌਂਤੀ ਪੋਸਟਾਂ ਨੇ ਪੀਅਨ ਅਤੇ ਚੌਂਕੀਦਾਰ ਦੀਆਂ, ਅਤੇ ਜਨਰਲ ਦੀਆਂ ਸੱਤ ਨੇ, ਜਨਰਲ ਵੂਮਨ ਦੀਆਂ ਪੰਜ ਨੇ, ਜਨਰਲ ਈ ਈ ਡਬਲਿਊ ਐਸ ਦੀਆਂ ਦੋ ਨੇ, ਵੂਮਨ ਈ ਡਬਲਿਊ ਐਸ ਦੋ ਨੇ, ਐਸ ਸੀ ਐਮ ਬੀ ਤਿੰਨ ਨੇ, ਐਸ ਸੀ ਆਰ ਓ ਤਿੰਨ ਨੇ, ਐਸ ਸੀ ਵੂਮਨ ਤਿੰਨ ਨੇ ਅਤੇ ਫਿਜ਼ੀਕਲ ਹੈਂਡੀਕੈਪਟ ਇੱਕ ਆ। ਇਸ ਤੋਂ ਇਲਾਵਾ ਐਕਸ ਸਰਵਿਸਮੈਨ ਦੀ ਇੱਕ ਆ, ex serviceman S C M B ਦੀ ਇੱਕ ਆ, ਐਸ ਸੀ ਆਰ ਓ ਦੀ ਇੱਕ ਆ, ਐਕਸ ਸਰਵਿਸਮੈਨ ਵੂਮਨ ਦੋ ਆ, ਸਪੋਰਟਸਮੈਨ ਇੱਕ ਆ, ਸਪੋਰਟਸਮੈਨ ਵੂਮਨ ਦੀ ਵੀ ਇੱਕ ਆ। ਅਤੇ ਇਹਦਾ ਜਿਹੜਾ ਪੇ ਸਕੇਲ ਉਹ ਅਠਾਰਾਂ ਹਜ਼ਾਰ ਹੋਵੇਗਾ। ਅਤੇ ਐਜੂਕੇਸ਼ਨ ਕੁਆਲੀਫਿਕੇਸ਼ਨ ਤੁਹਾਨੂੰ ਪੰਜਾਬੀ ਹੋਣੀ ਚਾਹੀਦੀ ਹੈ ਮਿਡਲ ਸਟੈਂਡਰਡ ਤੱਕ ਅਤੇ ਏਜ ਜਿਹੜੀ ਹੈਗੀ ਉਹ ਅਠਾਰਾਂ ਤੋਂ ਪੈਂਤੀ ਸਾਲ ਹੋਣੀ ਚਾਹੀਦੀ ਹੈ ਇੱਕ ਇੱਕ ਦੋ ਹਜ਼ਾਰ ਪੱਚੀ ਦੇ ਮੁਤਾਬਕ, ਅਤੇ Age relaxation ਵੀ ਮਿਲੂਗੀ as according to your caste. ਅਤੇ ਤੁਸੀਂ ਇੰਟਰਵਿਊ ਸ਼ਡਿਊਲ ਦੇਖ ਸਕਦੇ ਹੋ ਕਿ ਇਹਨਾਂ ਨੇ ਪਹਿਲਾਂ ਹੀ ਇੱਥੇ ਮੈਂਸ਼ਨ ਕੀਤਾ ਹੋਇਆ, ਏ ਤੋਂ ਸੀ ਤੱਕ ਛੱਬੀ ਪੰਜ ਪੱਚੀ ਨੂੰ ਇੰਟਰਵਿਊ ਹੋਊਗੀ, ਡੀ ਤੋਂ ਜੀ ਤੱਕ ਸਤਾਈ ਪੰਜ ਨੂੰ ਹੋਊਗੀ, ਐਚ ਤੋਂ ਜੇ ਤੱਕ ਅਠਾਈ ਪੰਜ ਨੂੰ ਹੋਊਗੀ, ਕੇ ਤੋਂ ਐਮ ਤੱਕ ਉਨੱਤੀ ਪੰਜ ਨੂੰ ਹੋਊਗੀ, ਐਨ ਤੋਂ ਕਿਊ ਤੱਕ ਇਕੱਤੀ ਪੰਜ ਦੋ ਹਜ਼ਾਰ ਪੱਚੀ ਨੂੰ ਇੰਟਰਵਿਊ ਹੋਊਗੀ, ਆਰ ਵਾਲਿਆਂ ਦੀ ਹੋਊਗੀ ਦੋ ਛੇ ਦੋ ਹਜ਼ਾਰ ਪੱਚੀ ਨੂੰ, ਐਸ ਵਾਲਿਆਂ ਦੀ ਤਿੰਨ ਛੇ ਦੋ ਹਜ਼ਾਰ ਪੱਚੀ ਨੂੰ ਅਤੇ ਟੀ ਤੋਂ ਜ਼ੈਡ ਤੱਕ ਦੀ ਚਾਰ ਛੇ ਦੋ ਹਜ਼ਾਰ ਪੱਚੀ ਤੱਕ ਇਹ ਇੰਟਰਵਿਊ ਹੋਊਗੀ। ਕੋਈ ਟੀ ਏ ਡੀ ਏ ਨਹੀਂ ਮਿਲੂਗਾ। ਅਤੇ ਫਿਰ ਵੀ ਤੁਸੀਂ ਆਪਣੇ ਰੋਲ ਨੰਬਰ ਨੂੰ ਚੈੱਕ ਕਰਨ ਦੇ ਲਈ ਇਸ ਵੈਬਸਾਈਟ ਨੂੰ ਸਮੇਂ-ਸਮੇਂ ਤੱਕ ਚੈੱਕ ਕਰ ਦੇਣਾ। ਲਿੰਕ ਮੈਂਸ਼ਨ ਕੀਤਾ ਹੋਇਆ S S Nagar dot D courts dot G O V dot in. Notice category 'ਚ ਜਾ ਕੇ ਰਿਕਰੂਟਮੈਂਟ ਵਾਲੀ ਆਪਸ਼ਨ ਨੂੰ ਕਲਿੱਕ ਕਰਨਾ। ਸਤਾਰਾਂ ਪੰਜ ਦੋ ਹਜ਼ਾਰ ਪੱਚੀ ਲਾਸਟ ਡੇਟ ਆ, ਸ਼ਾਮ ਦੇ ਪੰਜ ਵਜੇ ਤੱਕ। ਈਮੇਲ ਰਾਹੀਂ ਨਹੀਂ ਭੇਜਣਾ, ਤੁਸੀਂ ਫਿਜ਼ੀਕਲੀ ਸਾਰੇ ਡਾਕੂਮੈਂਟ ਆਪਣੇ ਸੈਂਡ ਕਰਨੇ ਆ। ਅਤੇ ਇਹਦਾ ਐਡਰੈਸ ਜਿਹੜਾ ਹੈਗਾ ਤੁਸੀਂ ਦੇਖ ਨੋਟ ਕਰ ਲੈਣਾ, Office of District and Session Judge, Judicial Court Complex, Sector ਛਿਹੱਤਰ, ਐਸ ਐਸ ਨਗਰ, ਮੋਹਾਲੀ ਸੋਲਾਂ ਡਬਲ ਜ਼ੀਰੋ ਇਕਹੱਤਰ, ਇਹ ਉਹਦਾ ਐਡਰੈਸ ਆ। ਇਸ ਤੁਸੀਂ ਐਡਰੈਸ ਦੇ ਉੱਪਰ ਸਤਾਰਾਂ ਪੰਜ ਦੋ ਹਜ਼ਾਰ ਪੱਚੀ ਤੱਕ ਆਪਣੇ ਡਾਕੂਮੈਂਟ ਨੂੰ ਪਹੁੰਚਦੇ ਕਰਨੇ ਆ, ਜੇਕਰ ਤੁਸੀਂ ਪੋਸਟ ਭਰਨੀ ਆ ਚੌਂਕੀਦਾਰ ਜਾਂ ਪੀਅਨ ਦੀ। ਇਹ ਸੀ ਕੁਝ ਪੋਸਟਾਂ ਜਿਹੜੀਆਂ ਕਿ ਮੋਹਾਲੀ ਡਿਸਟ੍ਰਿਕਟ ਕੋਰਟ ਦੇ ਵਿੱਚ ਨਿਕਲੀਆਂ ਚੌਂਕੀਦਾਰ ਤੇ ਪੀਅਨ ਦੀਆਂ। ਇਨਫੋਰਮੇਸ਼ਨ ਚੰਗੀ ਲੱਗੇ ਤਾਂ ਕਿ ਜ਼ਰੂਰ SHARE ਕਰਨਾ।